ਹਾਂਜੀ, ਕੀ ਹਾਲ ਹੈ ਜੀ? ਠੀਕ ਠਾਕ ਹੋ ਜੀ? ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਇੱਕ ਵੀਡੀਓ ਆਪਾਂ ਪਾਈ ਸੀ, ਪਹਿਲਾਂ ਵੀ ਪਾਈ ਸੀਗੀ, ਤੇ ਜਿਹੜਾ ਨਿਸ਼ਾਨ ਸਾਹਿਬ ਜੀ ਦਾ ਮਤਲਬ ਕਿ ਮਸਲਾ ਬਣਿਆ ਹੋਇਆ ਆ, ਤੇ ਉਸ ਤੇ ਬਾਈ ਦਵਿੰਦਰ ਜੀ ਬੋਲੇ ਆ, ਗੱਲਬਾਤ ਕੀਤੀ ਆ ਉਹਨਾਂ ਨੇ। ਤੇ ਹੁਣੇ ਹੁਣੇ ਮੈਂ ਕੰਮ ਕਰਨ ਆਇਆ ਸੀਗਾ ਇੱਥੇ ਮਾਰਕੀਟ ਦੇ ਵਿੱਚ, ਤੇ ਵੀਡੀਓ ਮੇਰੇ ਸਾਹਮਣੇ ਆਈ ਤਾਂ ਮੈਂ ਕਿਹਾ ਵੀ ਚਲੋ ਇਹ ਵੀ ਹਨਾ ਭੈਣਾਂ ਭਰਾਵਾਂ ਨਾਲ ਸਾਂਝੀ ਕੀਤੀ ਜਾਵੇ ਗੱਲਬਾਤ। ਦੇਖੋ ਜੀ, ਮਸਲੇ ਫਿਰ ਬਣਦੇ ਹੁੰਦੇ ਆ, ਪਹਿਲਾਂ ਸਾਨੂੰ ਇਹ ਚੀਜ਼ਾਂ ਸੋਚਣੀਆਂ ਚਾਹੀਦੀਆਂ ਆ। ਮੈਂ ਸਾਰੇ ਭੈਣ ਭਰਾਵਾਂ ਨੂੰ ਕਹਿੰਦਾ, ਮੈਂ ਅਕਸਰ ਵੀਡੀਓ ਕਰਦਾ ਹੁੰਦਾ, ਮੈਂ ਕਹਿੰਦਾ ਹੁੰਦਾ ਆ ਵੀ ਠੀਕ ਆ, ਤੁਸੀਂ ਕੰਮ ਕਰਦੇ ਆ, ਕੋਈ ਵੀ ਕੰਮ ਕਰਦੇ ਆ ਤੇ ਉਹਨੂੰ ਧਿਆਨ 'ਚ ਰੱਖ ਕੇ ਕਰੋ। ਪਹਿਲਾਂ ਧਿਆਨ 'ਚ ਰੱਖ ਕੇ ਕਰੋ ਕਿ ਇਹ ਮਸਲਾ ਸਾਡੇ ਤੇ ਨਾ ਪੈ ਜਾਵੇ ਇਹ ਕਿਤੇ। ਕੁਛ ਭੈਣ ਭਰਾ ਇਦਾਂ ਦੇ ਆ ਵੀ ਵੀਡੀਓ ਤਾਂ ਕਰਦੇ ਆ, ਮੈਨੂੰ ਬੜਾ ਦੁੱਖ ਹੁੰਦਾ ਆ, ਤੇ ਹੋਰ ਮਸਲਿਆਂ ਦੇ ਵਿੱਚ ਤਾਂ ਬਹੁਤ ਲੱਤਾਂ ਫਸਾਉਂਦੇ ਆ ਆਣ ਕੇ। ਕੋਈ ਇਦਾਂ ਦਾ ਮਸਲਾ ਕੋਈ ਵੀ ਹੁੰਦਾ ਤਾਂ ਕੋਈ ਨਹੀਂ ਬੋਲਦਾਗਾ, ਇਹੋ ਜਿਹੀਆਂ ਗੱਲਾਂ ਦੇ ਉੱਤੇ ਕੋਈ ਵੀ ਨਹੀਂ ਬੋਲਦਾਗਾ। ਬੜੇ ਭਰਾਵਾਂ ਦੇ ਬੜੇ ਵੱਡੇ ਵੱਡੇ ਚੈਨਲ ਆ, ਕਮਾਈ ਵੀ ਕਰਦੇ ਆ ਉਹ, ਐਸੀ ਗੱਲ ਨਹੀਂ ਵੀ ਮੈਂ ਨਹੀਂ ਕਰਦਾਗਾ ਹਨਾ, ਵੀ ਪੈਸੇ ਯੂਟਿਊਬ ਤੋਂ ਫੇਸਬੁੱਕ ਤੋਂ ਪੈਸਾ ਆਉਂਦਾ। ਤੁਸੀਂ ਸੱਚ ਦੇ ਨਾਲ ਖੜੋ ਭਾਈ, ਸੱਚ ਨਾਲ ਖੜਿਆ ਕਰੋ। ਸੱਚ ਦੀ ਕੋਈ ਗੱਲ ਕਰਦਾ ਨਾ, ਉਸ ਬੰਦੇ ਦੇ ਨਾਲ ਖੜਿਆ ਕਰੋ, ਉਸ ਤੇ ਬੋਲਿਆ ਕਰੋ। ਤੇ ਹੋਰ ਮਸਲੇ ਬੜੇ ਹੁੰਦੇ ਆ, ਅਸੀਂ ਉਹਨਾਂ ਤੇ ਤਾਂ ਬੜੀਆਂ ਗੱਲਾਂ ਕਰਦੇ ਆ। ਤੇ ਮੈਂ ਸਾਰੇ ਭਰਾਵਾਂ ਨੂੰ ਭੈਣਾਂ ਨੂੰ ਜਿਹੜੇ ਸੋਸ਼ਲ ਮੀਡੀਆ ਤੇ ਕੰਮ ਕਰਦੇ ਆ, ਠੀਕ ਆ, ਤੁਸੀਂ ਕਮਾਉਂਦੇ ਆ, ਸੋਸ਼ਲ ਮੀਡੀਆ ਤੋਂ ਕਮਾਉਂਦੇ ਆ, ਕਮਾਓ ਜੀ ਸਦਕੇ ਕਮਾਓ। ਪਰ ਜੇ ਸਾਨੂੰ ਹੁਣ ਤੁਸੀਂ ਫੇਰ, ਮੈਂ ਪਹਿਲੇ ਵੀਡੀਓ 'ਚ ਵੀ ਇਹ ਗੱਲ ਕਹੀ ਸੀ ਵੀ ਤੁਸੀਂ ਕਹਿ ਦੇਣਾ ਘੋਨਾ ਮੋਨਾ ਹਨਾ, ਵੀ ਭਾਈ ਇੱਥੇ ਰਹਿਣਾ ਪੈਂਦਾ, ਇੱਥੇ ਗਰਮੀ ਬਹੁਤ ਆ। ਮੈਂ ਹੁਣ ਕੰਮ ਕਰਨ ਆਇਆ ਸੀਗਾ ਵੀ ਹੁਣ ਵੀ ਮੂੰਹ ਸਿਰ ਜਿਹਾ ਧੋ ਕੇ ਮਾੜਾ ਜਿਹਾ ਬੈਠਾ ਆ, ਤੇ ਗੱਡੀ 'ਚ ਏਸੀ ਵੀ ਚੱਲਦਾ ਹੁੰਦਾ, ਫੇਰ ਵੀ ਮਤਲਬ ਇੰਨਾ ਪਸੀਨਾ ਆਉਂਦਾ ਆ। ਤੇ ਬਾਕੀ ਜਿੱਦਾਂ ਦੇ ਰਹਿ ਰਹੇ ਆ ਪਹਿਲਾਂ ਤੋਂ ਹਨਾ, ਉੱਦਾਂ ਰਹਿ ਰਹੇ ਆ। ਮਤਲਬ ਇਹ ਨਹੀਂ ਹੁੰਦਾ ਗਾ ਹਨਾ ਵੀ ਸਾਨੂੰ ਸਿੱਖੀ ਨਾਲ ਪਿਆਰ ਨਹੀਂਗਾ, ਸਿੱਖਾਂ ਨਾਲ ਪਿਆਰ ਨਹੀਂਗਾ, ਸਾਰਾ ਕੁਛ ਆ। ਅੰਦਰ ਦੀ ਗੱਲ ਇਹ ਅੰਦਰ ਦੀ ਆ। ਕਹਿੰਦਾ ਮਸਜਿਦ ਦੀ ਨਾ ਮੰਦਰ ਦੀ ਗੱਲ ਸੁਣਾ ਕੋਈ ਅੰਦਰ ਦੀ। ਹਾਂਜੀ, ਗੱਲ ਹੈਗੀ ਇਸ ਤਰ੍ਹਾਂ ਵੀ ਮੈਂ ਥੋੜ੍ਹਾ ਜਿਹਾ ਕਰ ਲਾਂ ਕੰਮ, ਠੀਕ ਆ, ਕੰਮ ਨਿਬੇੜ ਕੇ ਆਪਾਂ ਮਿਲਦੇ ਆ। ਤੇ ਤੁਸੀਂ ਉਹ ਵੀਡੀਓ ਵੇਖੋ ਤੇ ਆਪਣੇ ਕਮੈਂਟ ਜ਼ਰੂਰ ਦੇਣੇ ਆ, ਕਮੈਂਟ ਸਿੱਧੇ ਤੇ ਸੋਹਣੇ ਕਰਨੇ ਆ ਜੇ ਤੁਸੀਂ ਸੱਚ ਦੀ ਗੱਲ ਚਾਹੁੰਦੇ ਆ, ਸੱਚ ਦੇ ਨਾਲ ਖੜਦੇ ਆ। ਤੇ ਜੇ ਭਾਈ ਤਾਂ ਫਿਰ ਜਿੱਦਾਂ ਮਰਜ਼ੀ ਕਰ ਲਿਓ। ਆਜੋ, ਮੈਂ ਕੰਮ ਨਿਬੇੜ ਲਾਂ ਥੋੜ੍ਹਾ ਜਿਹਾ, ਮੈਂ ਵੀਡੀਓ ਵੇਖ ਚੁੱਕਾ ਉਹ, ਤੇ ਤੁਸੀਂ ਵੇਖੋ ਉਹ। ਆਜੋ ਕਿਰਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Davinder Singh, Sant Sipahi Society Ludhiana ਤੋਂ। ਦੋਸਤੋ, ਤੁਹਾਨੂੰ ਪਤਾ ਹੀ ਆ ਕਿ ਦੋ ਰੋਜ਼ ਤੋਂ ਅੰਮ੍ਰਿਤਸਰ ਦੇ ਪਿੰਡ ਗੁਰੂ ਕੀ ਵਡਾਲੀ ਦੇ ਵਿੱਚ ਕੁਝ ਸ਼ਰਾਰਤੀ ਬੰਦਿਆਂ ਵੱਲੋਂ ਨਿਸ਼ਾਨ ਸਾਹਿਬ ਦੀ ਘੋਰ ਬੇਅਦਬੀ ਕੀਤੀ ਗਈ ਸੀ ਤੇ ਜਿਸ ਦੀ ਆਵਾਜ਼ ਅਸੀਂ ਬੁਲੰਦ ਕੀਤੀ ਤੇ ਗੁਰੂ ਸਾਹਿਬ ਨੇ ਕਿਰਪਾ ਕਰਕੇ ਆਪ ਹੀ ਸਾਰੇ ਕਾਰਜ ਰਾਸ ਕਰਵਾ ਲਏ ਆ। ਉਹਦੇ ਸਬੰਧ ਵਿੱਚ ਕੱਲ ਵੀ ਆਪਾਂ ਇੱਥੇ ਆਏ ਸੀ ਤੇ ਕੱਲ ਵੀ ਇੱਥੇ ਪ੍ਰਸ਼ਾਸਨ ਮੌਜੂਦ ਸੀ। ਤਾਂ ਮੈਂ ਡੀਐਸਪੀ ਸਾਹਿਬ ਉਹਨਾਂ ਨੂੰ ਕੱਲ ਹੀ, ਨਿਸ਼ਾਨ ਸਾਹਿਬ ਤਾਂ ਕੱਲ ਹੀ ਗੱਡ ਦੇਣਾ ਸੀ ਉੱਥੇ, ਸੰਗਤ ਨੇ ਸਥਾਪਿਤ ਕਰ ਦੇਣਾ ਸੀ, ਲੇਕਿਨ ਪ੍ਰਸ਼ਾਸਨ ਕਹਿੰਦਾ ਵੀ ਨਹੀਂ, ਤੁਸੀਂ ਇੱਕ ਵੇਟ ਕਰੋ, ਕੱਲ ਉੱਚ ਅਧਿਕਾਰੀਆਂ ਨਾਲ ਮੀਟਿੰਗ ਹੈ ਤੁਹਾਡੀ। ਸੋ ਅੱਜ ਗਿਆਰਾਂ ਵਜੇ ਮੀਟਿੰਗ ਸੀ ਤੇ ਅੱਜ ਉੱਚ ਅਧਿਕਾਰੀਆਂ ਨੂੰ ਜਦੋਂ ਕੱਲ, ਸੌਰੀ, ਡੀਐਸਪੀ ਸਾਹਿਬ ਨਾਲ ਸਾਡੀ ਇਸ ਗੱਲ ਹੋ ਰਹੀ ਸੀ ਤੇ ਮੈਂ ਡੀਐਸਪੀ ਸਾਹਿਬ ਨੂੰ ਕੱਲ ਹੀ ਕਹਿ ਦਿੱਤਾ ਸੀ ਕਿ ਸਰਦਾਰ ਸਾਹਿਬ, ਕੱਲ ਦੇਖਿਓ ਤੁਸੀਂ ਤੇ ਪੁਲਿਸ ਕਿੰਨੀ ਲਾ ਦੇਣੀ ਹੈ। ਤੇ ਮੈਨੂੰ ਕਹਿੰਦੇ ਸੀ ਨਹੀਂ। ਤੇ ਅੱਜ ਅੱਜ ਇੰਨੀ ਕੁ ਜ਼ਿਆਦਾ ਉੱਥੇ ਪੁਲਿਸ ਸੀ ਕਿ ਤੁਸੀਂ ਸੋਚ ਨਹੀਂ ਸਕਦੇ। ਅਥਰੂ ਗੈਸ ਦੀਆਂ ਗੱਡੀਆਂ, ਆਰਪੀਐਫ, ਹੋਰ ਪਤਾ ਨਹੀਂ ਕਿੰਨਾ ਕੁ ਪ੍ਰਸ਼ਾਸਨ ਤੇ ਲੇਡੀਜ਼ ਕਾਂਸਟੇਬਲ ਵੀ ਉੱਥੇ ਵਿਚਾਰੀਆਂ ਭੈਣਾਂ ਮੀਂਹ ਦੇ ਵਿੱਚ, ਗਰਮੀ ਦੇ ਵਿੱਚ ਉੱਥੇ ਜਿਹੜੀਆਂ ਆਪਣੀ ਡਿਊਟੀ ਦੇ ਦੌਰਾਨ ਜਿਹੜੀਆਂ ਖੜੀਆਂ ਰਹੀਆਂ। ਮੈਨੂੰ ਨਹੀਂ ਸਮਝ ਲੱਗੀ ਵੀ ਉਹ ਕਾਹਦੇ ਵਾਸਤੇ, ਉਹਦਾ ਕਾਰਨ ਤੇ ਪ੍ਰਸ਼ਾਸਨ ਦੱਸ ਸਕਦਾ। ਸੋ ਧੰਨਵਾਦ ਕਰਦੇ ਆ ਪ੍ਰਸ਼ਾਸਨ ਦਾ। ਤੇ ਦੂਜੀ ਚੀਜ਼ ਇਹ ਆ ਕਿ ਜਿਹੜੀ ਮੀਟਿੰਗ ਦੇ ਵਿੱਚ ਚਾਹੇ ਉਹ ਕਾਰਪੋਰੇਸ਼ਨ ਦੇ ਉੱਚ ਅਧਿਕਾਰੀ ਸੀ, ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਸੀ, ਚਾਹੇ ਉਹ ਐਸਡੀਐਮ ਸਾਹਿਬ ਸੀ, ਉਹਨਾਂ ਸਾਰਿਆਂ ਨੇ ਤਰ੍ਹਾਂ ਤਰ੍ਹਾਂ ਦੀਆਂ ਐਡਮਿਟਾਂ ਮੰਨੀਆਂ ਨੇ। ਇਸ ਗੱਲ ਨੂੰ ਮੰਨਿਆ ਉਹਨਾਂ ਨੇ ਕਿ ਉਹਨਾਂ ਲੋਕਾਂ ਨੂੰ ਕੁਝ ਫੈਸਿਲਿਟੀਆਂ ਦੀ ਲੋੜ ਆ ਉੱਥੇ, ਨਾ ਤਾਂ ਸ਼ਮਸ਼ਾਨ ਘਾਟ ਆ, ਨਾ ਗੁਰੂ ਘਰ ਆ। ਤੇ ਜਦੋਂ ਕਿਤੇ ਵੀ ਕਲੋਨੀਆਂ ਬਣਦੀਆਂ, ਚਾਹੇ ਉਹ ਪੁਲਿਸ ਡਿਪਾਰਟਮੈਂਟ ਦੀ ਪੁਲਿਸ ਕਲੋਨੀ ਵੀ ਬਣਦੀ, ਉਹਦੇ ਅੰਦਰ ਵੀ ਮੰਦਰ ਗੁਰਦੁਆਰੇ ਦੀ ਜਿਹੜੀ ਜਗ੍ਹਾ ਉਹ ਛੱਡੀ ਜਾਂਦੀ ਹੈ। ਸੋ ਇੱਥੇ ਕਿਉਂ ਨਹੀਂ, ਸਾਡਾ ਸਵਾਲ ਸੀ। ਤੇ ਜਾਂ ਤਾਂ ਫਿਰ ਕਲੋਨੀਆਂ ਵੀ ਜਿਹੜੀਆਂ ਵਾ ਇਹ ਇਲੀਗਲ ਆ, ਫਿਰ ਜਦ ਇਹਨੂੰ ਹਟਾ ਦਿਓ। ਤੇ ਜੇ ਇਹ ਕਲੋਨੀ ਕੱਟੀ ਗਈ ਹੈ, ਕਾਗਜ਼ਾਂ ਦੇ ਵਿੱਚ ਹੈਗੀ ਹੈ ਇੰਨੇ ਚਿਰ ਪੁਰਾਣੀ ਤੋਂ, ਤੇ ਫਿਰ ਸ਼ਮਸ਼ਾਨ ਘਾਟ ਵੀ ਕਾਗਜ਼ਾਂ ਦੇ ਵਿੱਚ ਕਿਤੇ ਜ਼ਰੂਰ ਹੋਏਗਾ, ਕਿੱਥੇ ਆ? ਸੋ ਬੜੇ ਤਰ੍ਹਾਂ ਤਰ੍ਹਾਂ ਦੇ ਸਵਾਲ ਸੀ ਤੇ ਉਹਨਾਂ ਨੂੰ ਜਵਾਬ ਨਹੀਂ ਆਏ ਉਹ ਕਿ ਸਾਡੇ ਕੋਲ ਕਾਗਜ਼ ਨਹੀਂ ਆ, ਕਰ ਲਾਂਗੇ। ਉਹਨਾਂ ਦਾ ਮੁੱਕਦੀ ਗੱਲ ਦੱਸਾਂ ਕਿ ਉਹਨਾਂ ਨੂੰ ਇਹ ਸੀ ਕਿ ਇਲੈਕਸ਼ਨ ਆ ਰਹੀ ਹੈ, ਇਲੈਕਸ਼ਨ ਤੋਂ ਬਾਅਦ ਜਿਹੜਾ ਵਾ, ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਤੋਂ ਬਾਅਦ ਜਿਹੜਾ ਵਾ ਆਪਾਂ ਇਸ ਮਸਲੇ ਦਾ ਹੱਲ ਪਰਮਾਨੈਂਟ ਕੱਢਾਂਗੇ ਕੋਈ ਨਾ ਕੋਈ। ਸੋ ਸੰਗਤ ਜਿਹੜੀ ਸੀ ਉਹ ਇਸ ਗੱਲ ਤੋਂ ਬਿਲਕੁਲ ਜਿਹੜੀ ਆ ਮੁਨਕਰ ਸੀ ਵੀ ਆਪਾਂ ਜਿਹੜੀ ਆ ਉਹ ਕੰਮ ਨਾ ਕੀਤਾ ਜਾਵੇ ਇਦਾਂ ਦਾ ਕੋਈ ਵੀ, ਕਿ ਆਪਾਂ ਨਿਸ਼ਾਨ ਸਾਹਿਬ ਜਿਹੜਾ ਨਿਸ਼ਾਨ ਸਾਹਿਬ ਦੀ ਹੀ ਗੱਲ ਸ਼ੁਰੂਆਤ ਹੋਈ ਸੀ ਤੇ ਨਿਸ਼ਾਨ ਸਾਹਿਬ ਪਹਿਲਾਂ ਸਥਾਪਿਤ ਕੀਤਾ ਜਾਵੇ, ਬਾਕੀ ਗੱਲਾਂ ਬਾਅਦ ਵਿੱਚ। ਸੋ ਪ੍ਰਸ਼ਾਸਨ ਦੀਆਂ ਗੱਲਾਂ ਦੇ ਨਾਲ ਸਹਿਮਤੀ ਨਹੀਂ ਬਣੀ। ਕੁਝ ਉਹਨਾਂ ਨੇ ਸਾਨੂੰ ਮਨਾਉਣ ਦੀ ਕੋਸ਼ਿਸ਼ ਕੀਤੀ, ਕੁਝ ਅਸੀਂ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ, ਸਹਿਮਤੀ ਨਹੀਂ ਬਣੀ, ਜਿਹਦੇ ਕਰਕੇ ਫਿਰ ਜਿਹੜਾ ਵਾ ਵਾਪਸ ਅਸੀਂ ਆ ਗਏ ਆ ਤੇ ਪੁਲਿਸ ਦੀ ਮੌਜੂਦਗੀ ਦੇ ਵਿੱਚ ਜਿਹੜਾ ਵਾ ਨਿਸ਼ਾਨ ਸਾਹਿਬ ਉੱਥੇ ਸਥਾਪਿਤ ਕਰ ਦਿੱਤਾ ਗਿਆ। ਧੰਨਵਾਦ ਕਰਦੇ ਆ ਸਿੱਖ ਸੰਗਤ ਦਾ, ਜਿਨ੍ਹਾਂ ਨੇ ਉਹਨਾਂ ਲਾਹਣਤੀਆਂ ਨੂੰ ਲਾਹਣਤਾਂ ਪਾਈਆਂ ਤੇ ਸਹਿਯੋਗ ਦਿੱਤਾ। ਧੰਨਵਾਦ ਕਰਦੇ ਆ ਰੰਗਰੇਟਾ ਜਥੇਬੰਦੀਆਂ ਦਾ, ਨੌਜਵਾਨਾਂ ਦਾ, ਜਿਨ੍ਹਾਂ ਨੇ ਅੱਗੇ ਹੋ ਕੇ ਆਪਣੀ ਕੌਮ ਦਾ ਮਸਲਾ, ਪੱਗ ਦਾ ਮਸਲਾ ਸਮਝ ਕੇ ਜਿਹੜਾ ਵਾ ਇਹ ਕਿਤੇ ਨਾ ਕਿਤੇ ਜਿਹੜਾ ਵਾ ਕਾਰਜ ਨੂੰ ਸਿਰੇ ਕੀਤਾ। ਗੱਲ ਗੁਰੂ ਦੀ ਸੀ, ਗੁਰ ਮਰਿਆਦਾ ਸੀ ਦੀ, ਗੁਰੂ ਸਿਧਾਂਤ ਦੀ ਸੀ।
ਇੱਕ ਚੀਜ਼ ਆ, ਅੱਜ ਲੀਡਰ ਪਤਾ ਨਹੀਂ ਕਿੱਥੇ ਚੁੱਪ ਰਹੇ ਨੇ। ਹਰੇਕ ਪਾਰਟੀ ਦੇ ਵਿੱਚ ਐਸਸੀ ਸਮਾਜ ਨਾਲ ਜੁੜੇ ਮੰਤਰੀ ਵੀ ਆ, ਅੱਜ ਉਹਨਾਂ ਦੀਆਂ ਜ਼ੁਬਾਨਾਂ ਬੰਦ ਹੋ ਗਈਆਂ, ਉਹਨਾਂ ਨੂੰ ਤੰਦਵੇ ਹੋ ਗਏ, ਉਹਨਾਂ ਨੂੰ ਲਕਵਾ ਮਾਰ ਗਿਆ, ਉਹਨਾਂ ਨੂੰ ਕੋਈ ਵੀ ਕਿਸੇ ਵੀ ਪਾਰਟੀ ਦਾ ਨੁਮਾਇੰਦਾ ਨਹੀਂ ਪਹੁੰਚਾ। ਮੈਨੂੰ ਨਹੀਂ ਸਮਝ ਲੱਗਦੀ ਵੀ ਜਦੋਂ ਵੋਟਾਂ ਲੈਣੀਆਂ ਵਾ ਕਿਸ ਮੂੰਹ ਦੇ ਨਾਲ ਤੁਸੀਂ ਅੱਗੇ ਆ ਜਾਓਗੇ। ਓਏ, ਅੱਜ ਤਾਂ ਓਪੋਜੀਸ਼ਨ ਪਾਰਟੀਆਂ ਵਾਲੇ ਵੀ ਨਹੀਂ ਪਹੁੰਚੇ। ਲੱਖ ਦੀ ਲਾਹਨਤ ਆ ਤੁਹਾਡੀ ਲੀਡਰੀ ਤੇ, ਲੱਖ ਦੀ ਲਾਹਨਤ ਆ ਤੁਹਾਡੀ ਲੀਡਰੀ ਤੇ। ਮੈਂ ਕਹਿੰਦਾ ਓਏ ਮਰ ਜਾਓ ਸ਼ਰਮ ਨਾਲ ਨੱਕ ਡੋਬ ਕੇ। ਅੱਜ ਕਿਸੇ ਪਾਰਟੀ ਦਾ ਨੁਮਾਇੰਦਾ ਨਹੀਂ ਪਹੁੰਚਿਆ। ਆਹ ਖੰਨੇ ਦੇ ਵਿੱਚ ਕਿ ਮੰਦਿਰ 'ਚ ਬੇਅਦਬੀ ਹੋ ਗਈ ਆ ਤੇ ਉੱਥੇ ਮਿੰਟੋ ਮਿੰਟੀ ਪੰਥ ਦੇ ਵਾਲੀ ਜਿਹੜੇ ਕੌਮ ਦੇ ਨਾਂ ਤੇ ਵੋਟਾਂ ਮੰਗਦੇ ਆ, ਮਿੰਟੋ ਮਿੰਟ ਪਹੁੰਚ ਗਏ ਆ। ਇੱਥੇ ਤਾਂ ਕੋਈ ਨਹੀਂ ਪਹੁੰਚਿਆ। ਹੈਂ, ਕੀ ਗੱਲ, ਤੁਹਾਨੂੰ ਇਹਨਾਂ ਗਰੀਬਾਂ ਦੇ ਨਾਲ ਕੋਈ ਮਤਲਬ ਨਹੀਂ? ਜਿਸ ਜਗ੍ਹਾ ਤੇ ਕਿਤੇ ਪੀਸੀਆਰ ਮੋਟਰਸਾਈਕਲ ਵੀ ਜਿਹੜਾ ਲੰਘਦਾ ਨਹੀਂ ਸੀ, ਅੱਜ ਉੱਥੇ ਗੱਡੀਆਂ ਦੀਆਂ ਗੱਡੀਆਂ ਲਾ ਦਿੱਤੀਆਂ। ਕਾਹਦੇ ਵਾਸਤੇ? ਤੁਸੀਂ ਇਹ ਗਰੀਬਾਂ ਤੋਂ ਵੋਟਾਂ ਨਹੀਂ ਲੈਣੀਆਂ ਦੁਬਾਰਾ? ਉਹ ਲੀਡਰੋ, ਬੇਸ਼ਰਮ ਲੀਡਰੋ, ਉਹ ਬੇਸ਼ਰਮ ਲੀਡਰੋ, ਇਹਨਾਂ ਦੇ ਵੋਟਾਂ ਨਹੀਂ ਦੁਬਾਰਾ ਲੈਣੀਆਂ? ਅੱਜ ਕਿਸੇ ਪਾਰਟੀ ਦਾ ਕਾਰਕੁਨ ਨਹੀਂ ਪਹੁੰਚਿਆ। ਕੀ ਤੁਸੀਂ ਇੰਤਜ਼ਾਰ ਕਰਦੇ ਪਏ ਸੀ ਕਿ ਉੱਥੇ ਤਾਂ ਕਿਸੇ ਦੀ ਕਤਲੋਗਾਰਤ ਹੋ ਜਾਂਦੀ ਕਿਸੇ ਦੀ, ਫਿਰ ਆਪਾਂ ਜਾਂਦੇ ਆ? ਸੈਂਟਰ ਦੀਆਂ ਟੀਮਾਂ ਵੀ ਅੱਜ ਦੇ ਕਿਸੇ ਦਾ ਬਿਆਨ ਨਹੀਂ ਆਇਆ ਕਿਸੇ ਦਾ, ਨਹੀਂ ਤਾਂ ਸੈਂਟਰ ਦੇ ਵਿੱਚੋਂ ਕਹਿ ਦਿੰਦੇ ਆ ਜੀ ਆ ਤੁਸੀਂ ਸਾਨੂੰ ਰਿਪੋਰਟ ਭੇਜੋ। ਮੁੱਖ ਮੰਤਰੀ ਸਾਹਿਬ ਕਿੱਥੇ ਆ? ਭਾਈ ਇਹਦੇ ਵਿੱਚ ਵੀ ਰਾਜਨੀਤੀ ਸੀ, ਰਾਜਨੀਤੀ ਲੋਕਾਂ ਦਾ ਦਬਾਅ ਸੀ, ਸ਼ਹਿ ਸੀ, ਰਾਜਨੀਤੀ ਸ਼ਹਿ ਦੇ ਉੱਪਰ ਇਹ ਗੁੰਡਾਗਰਦੀ ਹੋਈ ਹੈ। ਲੇਕਿਨ ਜ਼ੁਲਮ ਕਰਨ ਵਾਲਿਓ ਤਗੜੇ ਹੋ ਜਾਓ। ਜਦੋਂ ਜਦੋਂ ਵੀ ਤੁਸੀਂ ਮੱਸਾ ਮੱਸਾ ਰੰਗੜ ਬਣ ਕੇ ਆਓਗੇ ਨਾ, ਤੇ ਇਸੇ ਕੌਮ ਦੇ ਵਿੱਚੋਂ ਸੁੱਖਾ ਸਿੰਘ, ਮਹਿਤਾਬ ਸਿੰਘ ਤੁਹਾਨੂੰ ਬਣ ਕੇ ਅਸੀਂ ਟੱਕਰਾਂਗੇ ਤੁਹਾਨੂੰ। ਤਗੜੇ ਹੋ ਕੇ ਜ਼ੁਲਮ ਕਰੋ ਪੰਜਾਬ ਪੰਜਾਬੀਅਤ ਦੇ, ਤਗੜੇ ਹੋ ਕੇ ਤੁਹਾਨੂੰ ਜਵਾਬ ਦੇਵਾਂਗੇ ਕਿ ਮੇਰੀ ਯਾਦ ਰੱਖ ਲਿਓ। ਹੁਣ ਮਜਬੀ ਸਿੱਖ ਕੌਮ ਵੱਲ ਕਿਸੇ ਨੇ ਉਂਗਲ ਚੁੱਕ ਕੇ ਵੇਖ ਲਈ ਨਾ, ਮਜਬੀ ਸਿੱਖ ਸਮਾਜ ਦੇ ਕੁੱਤੇ ਨੇ ਵੀ ਡੰਡਾ ਮਾਰਿਆ ਨਾ, ਤੁਹਾਨੂੰ ਹਿਸਾਬ ਦੇਣਾ ਪੈਣਾ, ਗੱਲ ਯਾਦ ਰੱਖਿਓ। ਤਗੜੇ ਹੋ ਜਾਓ ਜ਼ੁਲਮ ਕਰਨ ਵਾਲਿਓ, ਅਸੀਂ ਤਗੜੇ ਹੋ ਕੇ ਹੁਣ ਤੁਹਾਡਾ ਡਟ ਕੇ ਵਿਰੋਧ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਦੇਖ ਲਿਆ ਜੀ ਵੀਡੀਓ, ਆਪਾਂ ਵੀ ਕੰਮ ਨਿਬੇੜ ਲਿਆ, ਥੋੜਾ ਜਿਹਾ ਕੰਮ ਸੀਗਾ ਤੇ ਪਸੀਨੋ ਪਸੀਨੀ ਗਏ ਸੀਗੇ ਹੋ। ਤੁਸੀਂ ਆਪਣੇ ਵਿਚਾਰ ਜ਼ਰੂਰ ਦੱਸਣੇ ਆ ਕਮੈਂਟ ਬਾਕਸ ਦੇ ਵਿੱਚ ਵੀ ਇਹ ਕੀ ਹੋ ਰਿਹਾ, ਕੀ ਹੋ ਰਿਹਾ। ਅਸੀਂ ਪੜ੍ਹ ਲਿਖ ਕੇ ਵੀ ਅਸੀਂ ਪੜ੍ਹ ਲਿਖ ਕੇ ਵੀ ਅਸੀਂ ਕਿੱਧਰ ਤੁਰੇ ਫਿਰਦੇ ਆ ਲੋਕ ਇੱਥੇ। ਮੈਂ ਬਹਿਰੀਨ ਦੇ ਵਿੱਚ ਰਹਿਣਾ, ਤੁਸੀਂ ਇਹ ਮਾਰਕੀਟ ਵੇਖ ਲਓ, ਮਗਰ ਕੈਮਰੇ 'ਚ ਨਹੀਂ ਆ ਰਹੀ ਤੇ ਆਹ ਟਰਾਲਾ ਖੜਾ ਦਿਖਦਾ, ਆਪਣਾ ਮੋਬਾਈਲ ਵੀ ਉਦਾਂ ਦਾ ਹੀ ਹੈ ਸੁੱਖ ਦੇ ਨਾਲ। ਤੁਸੀਂ ਦੇਖ ਲਓ ਇੱਥੇ ਸਿਰਫ ਮੇਰੇ ਸਿਰਫ ਇੱਕ ਕੱਪੜਾ ਬੰਨਿਆ ਹੁੰਦਾ ਸਿਰਫ, ਹਨਾ, ਪੀਲੇ ਰੰਗ ਦਾ, ਇਹ ਛੋਟੀ ਜਿਹੀ ਦਸਤਾਰ ਇਸ ਤਰ੍ਹਾਂ ਮੈਂ ਸਜਾਈ ਹੁੰਦੀ ਆ। ਲੋਕ ਇੰਨੀ ਇੱਜ਼ਤ ਕਰਦੇ ਆ ਨਾ ਇੱਥੇ, ਪਾਕਿਸਤਾਨੀ ਕੀ, ਹੋਰ ਕੀ, ਕਿਤੇ ਵੀ ਮੈਂ ਜਾਂਦਾ, ਮੈਂ ਹੋਰ ਕਿਸੇ ਦੀ ਗੱਲ ਨਹੀਂ ਕਰ ਰਿਹਾ ਹੈਗਾ। ਹੋਰ ਬੜੇ ਸਰਦਾਰ ਭਰਾ ਹੈਗੇ ਇੱਥੇ ਰਹਿੰਦੇ ਹਾਂ ਅਸੀਂ, ਤੇ ਜਿਨ੍ਹਾਂ ਦੇ ਸੋਹਣੇ ਦਸਤਾਰਾਂ ਸਜਾਈਆਂ ਹੁੰਦੀਆਂ, ਸੋਹਣੇ ਲੋਕ ਇੰਨੀ ਇੱਜ਼ਤ ਕਰਦੇ ਆ ਸਾਨੂੰ। ਸਰਦਾਰਾਂ ਨੂੰ ਪਤਾ ਕੀ ਕਹਿੰਦੇ? ਸਰਦਾਰ ਲੋਕ ਨੂੰ ਵੇਖ ਕੇ ਪਤਾ ਕੀ ਕਹਿਣਗੇ? ਕਹਿਣਗੇ ਨਾ ਇਹ ਸਰਦਾਰ ਇਮਾਨਦਾਰ ਹੁੰਦੇ ਆ। ਜੇ ਕੋਈ ਕੰਮ ਕਰਨ ਜਾਂਦੇ ਨਾ ਕਿਸੇ ਦੇ ਘਰ, ਤਾਂ ਸਾਨੂੰ ਕਹਿੰਦੇ ਵੀ ਸਰਦਾਰ ਨਾ ਇਮਾਨਦਾਰ ਹੁੰਦੇ ਆ। ਵੀ ਜਦੋਂ ਅਸੀਂ ਪੰਜਾਬ ਦੇ ਵਿੱਚ ਜਾਂ ਕਿਤੇ ਇੱਦਾਂ ਦਾ ਮਾਹੌਲ ਵੇਖਦੇ ਆ ਨਾ ਵੀ ਸਰਦਾਰ ਸਰਦਾਰਾਂ ਨਾਲ ਹੀ ਕੀ ਕਰਦੇ ਆ, ਕੀ ਕਰਦੇ ਆ। ਬਾਕੀ ਤਾਂ ਚਲੋ ਛੱਡੋ ਗੱਲ, ਬਾਕੀ ਦੀਆਂ ਗੱਲਾਂ ਛੱਡੋ ਸਾਰੀਆਂ ਤੁਸੀਂ, ਵੀ ਗੁਰੂ ਸਥਾਨ ਹੋ ਗਏ ਜਾਂ ਸਾਡੇ ਗੁਰੂ ਸਾਹਿਬਾਨ ਹੋ ਗਏ ਜਾਂ ਗੁਰੂ ਘਰ ਹੋ ਗਏ, ਅਸੀਂ ਉੱਥੇ ਕੀ ਕਰਦੇ ਹਾਂ? ਫਿਰ ਲੋਕ ਸਾਨੂੰ ਇਹ ਵੀ ਚੀਜ਼ਾਂ ਪੁੱਛਦੇ ਆ, ਅਸੀਂ ਕਹਿ ਦਿੰਦੇ ਉਹ ਉਹ ਐਵੇਂ ਬਸ ਉਹ ਐਵੇਂ ਕਰਦੇ ਰਹਿੰਦੇ ਆ, ਹੈ ਨਹੀਂ, ਇੱਦਾਂ ਦੀ ਗੱਲ ਨਹੀਂ ਹੈਗੀ। ਵੀ ਭਾਈ ਹੁਣ ਸਾਨੂੰ ਤਾਂ ਦਿਖਦੀਆਂ ਨਾ ਇਹ ਚੀਜ਼ਾਂ, ਸਾਨੂੰ ਦਿਖਦੀਆਂ ਇਹ ਚੀਜ਼ਾਂ। ਜਿੱਥੇ ਅਸੀਂ ਬੋਲਣਾ ਉੱਥੇ ਅਸੀਂ ਬੋਲਦੇ ਨਹੀਂਗੇ, ਜਿੱਥੇ ਨਹੀਂ ਬੋਲਣਾ, ਮੈਂ ਪਹਿਲਾਂ ਵੀ ਕਹਿ ਚੁੱਕਿਆ ਭਾਈ ਕਮਾਓ, ਤੁਸੀਂ ਕਮਾਓ ਯੂਟਿਊਬ ਤੋਂ, ਫੇਸਬੁੱਕ ਤੋਂ, ਸੋਸ਼ਲ ਮੀਡੀਆ ਤੋਂ ਕਮਾਓ, ਪਰ ਗੱਲ ਜਿਹੜਾ ਸੱਚ ਦੀ ਗੱਲ ਕਰਦਾ ਨਾ ਉਹਦੇ ਨਾਲ ਖੜਿਆ ਕਰੋ, ਉਹਦੇ ਨਾਲ ਖੜਿਆ ਕਰੋ ਭਾਈ, ਉਹਦੇ ਨਾਲ ਗੱਲਬਾਤ ਕਰਿਆ ਕਰੋ। ਅਗਲੇ ਨੂੰ ਹੌਸਲਾ ਹੁੰਦਾ ਵੀ ਯਾਰ ਮੇਰੇ ਨਾਲ ਲੋਕ ਖੜਦੇ ਆ। ਅਸੀਂ ਕਰ ਨਹੀਂ ਸਕਦੇ ਜੇ ਦੇਖੋ ਅਸੀਂ ਗਰਾਊਂਡ ਲੈਵਲ ਤੇ ਅਸੀਂ ਨਹੀਂ ਕਰ ਸਕਦੇ ਕਿ ਜਾ ਕੇ, ਮੰਨ ਲਓ ਅਸੀਂ ਨਹੀਂ ਕਰ ਸਕਦੇਗੇ, ਲੇਕਿਨ ਜਿਹੜਾ ਬੰਦਾ ਭੱਜਿਆ ਫਿਰਦਾ ਮੂਹਰੇ ਹੋ ਕੇ, ਆਗੂ ਹੋ ਕੇ ਬਣ ਕੇ ਤੁਰਿਆ ਫਿਰਦਾ, ਅਸੀਂ ਉਹ 'ਤੇ ਕਮੈਂਟਾਂ ਕਰਨ ਲੱਗ ਪੈਂਦੇ ਆ ਕਿ ਇਹ ਤਾਂ ਚੌਧਰੀ ਬਣਦਾ ਹੈ ਜੀ, ਇਹ ਤਾਂ ਫਲਾਣਾ ਬਣਦਾ ਹੈ ਜੀ, ਇਹ ਤਾਂ ਫਲਾਣਾ ਆ, ਫਲਾਣਿਆਂ ਨਾਲ ਰਲਿਆ ਹੋਇਆ ਹੈ ਜੀ। ਤੁਸੀਂ ਮੈਨੂੰ ਕੋਈ ਵੀ ਇਸ ਵੀਡੀਓ ਦੇ ਵਿੱਚ ਦੱਸ ਦਿਓ, nishaan sahib ਜੋ ਕੀ ਪਿੰਡ ਦਾ ਨਾਮ ਭੁੱਲ ਗਿਆ ਮੈਂ, ਉੱਥੇ ਜਿਹੜਾ ਇੱਕ ਵਾਪਰਿਆ ਕਾਂਡ ਵਾਪਰਿਆ, ਇਹ ਬਹੁਤ ਵਧੀਆ ਕੰਮ ਕੀਤਾ ਉਹਨਾਂ ਨੇ। ਤੁਸੀਂ ਦੱਸ ਦਿਓ ਵੀ ਇਹ ਬਹੁਤ ਵਧੀਆ ਕੰਮ ਕੀਤਾ ਉਹਨਾਂ ਨੇ, ਹਨਾ, ਵੀ ਦਵਿੰਦਰ ਸਿੰਘ ਜਾਂ ਮੈਂ ਬੋਲਦਾ ਜਾਂ ਹੋਰ ਭਰਾ ਕੋਈ ਬੋਲਦਾ, ਇਹ ਗਲਤ ਆ ਬੰਦੇ ਭਾਈ, ਇਹਨਾਂ ਨੂੰ ਬੋਲਣਾ ਨਹੀਂ ਚਾਹੀਦਾਗਾ। ਫਿਰ ਤੁਸੀਂ ਕਹਿਣਾ ਹੈ ਵੀ ਇਹ ਈਸਾਈ ਹੋ ਗਏ, ਫਿਰ ਤੁਸੀਂ ਕਹਿਣਾ ਜੀ ਇਹ ਮੁਸਲਮਾਨਾਂ ਨਾਲ ਮੁਸਲਮਾਨਾਂ ਦੀ ਸਿਫਤ ਕਰਦੇ ਆ। ਸਿਫਤ ਦੇਖੋ ਉਹਦੀ ਹੁੰਦੀ ਆ, ਸਿਫਤ ਉਸ ਬੰਦੇ ਦੀ ਹੁੰਦੀ ਆ ਜਿਹੜਾ ਸਿਫਤ ਦੇ ਲਾਇਕ ਹੁੰਦਾ, ਠੀਕ ਆ। ਪਿੱਛੇ ਜੇ ਇੱਕ ਉਹ ਵੀਡੀਓ ਆਇਆ ਸੀਗਾ, ਤੁਸੀਂ ਵੇਖਿਆ ਹੋਣਾ ਸਾਰੇ ਭੈਣਾਂ ਭਰਾਵਾਂ ਨੇ, ਉਹ ਬੀਬੀਆਂ ਪੱਠੇ ਲੈਣ ਗਈਆਂ ਕਿ ਕੀ ਹੋਇਆ। ਇੱਦਾਂ ਦੀਆਂ ਇੱਦਾਂ ਦੇ ਬੰਦੇ ਦੀ ਸਿਫਤ ਕਰਿਆ ਕਰੀਏ, ਐਵੇਂ ਨਹੀਂ ਸੋਚਣਾ ਚਾਹੀਦਾ ਹੈਗਾ ਸਾਨੂੰ ਵੀ ਅਸੀਂ ਕੰਮ ਤਾਂ ਕਰੀਏ ਨੁਗਰਾ ਬੇਵਕੂਫਾਂ ਵਾਲਾ ਕੰਮ ਕਰੀਏ ਤੇ ਲੋਕ ਸਾਡੀਆਂ ਸਿਫਤਾਂ ਕਰੀ ਜਾਣ ਆ ਕੇ ਵੀ ਯਾਰ ਆਹ ਬਹੁਤ ਸੋਹਣਾ ਕੰਮ ਕੀਤਾ। ਇੱਦਾਂ ਨਹੀਂ ਹੁੰਦਾ ਹੈਗਾ, ਪਹਿਲਾਂ ਵਧੀਆ ਕੰਮ ਕਰਨਾ ਪੈਣਾ ਸਾਨੂੰ, ਕੋਈ ਸਿਫਤ ਵਾਲੀ ਗੱਲ ਕਰਨੀ ਪੈਣੀ। ਪਸੀਨਾ ਬਹੁਤ ਆਉਂਦਾ ਆ, ਗਰਮੀ ਬਹੁਤ ਆ। ਮੈਂ ਕਹਿੰਦਾ ਬੜੇ ਉਹ ਭਰਾਵਾਂ ਦਾ ਹੌਸਲਾ ਆ ਜਿਹੜੇ ਉੱਥੇ ਇੰਨੀ ਗਰਮੀ ਦੇ ਵਿੱਚ ਜਾ ਕੇ ਵੀ ਫਿਰ ਦੁਬਾਰਾ nishaan sahib ਚੜ੍ਹਾ ਤਾ। ਵਧੀਆ, thank you ਭਰਾਵੋ, ਭੈਣੋ ਤੇ ਭਰਾਵੋ, ਜਿੰਨੇ ਵੀ ਸਾਰੇ ਭਰਾਵਾਂ ਨੇ ਹੌਸਲਾ ਅਫਜ਼ਾਈ ਕੀਤੀ ਆ ਉਹਨਾਂ ਦੀ, ਭਰਾਵਾਂ ਦੀ। ਤਾਂ ਸੋ ਮੈਂ ਫੇਰ ਕਹੂੰਗਾ ਵੀ ਬੋਲਿਆ ਕਰੋ, ਸੱਚ ਲਈ ਬੋਲਿਆ ਕਰੋ, ਠੀਕ ਹੈ ਜੀ। ਬਸ ਇੰਨੀਆਂ ਗੱਲਾਂ ਬਾਤਾਂ ਸੀਗੀਆਂ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay, bye, thank you.